ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਪਤਾ ਹੈ ਵੀ ਮੈਂ ਆਪਣੀ ਲਾਈਫ ਦੇ ਵਿੱਚੋਂ ਕੁਝ ਨਾ ਕੁਝ ਤੁਹਾਨੂੰ ਸੁਣਾ ਕੇ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਮੈਨੂੰ ਨਾ ਖਿੱਝ ਕੇ ਬੋਲਣ ਦੀ ਆਦਤ ਸੀ, ਚਿੜਚਿੜਾ ਸੁਭਾਅ ਸੀ ਮੇਰਾ। ਅਸਲ 'ਚ ਮੈਂ ਜਦੋਂ ਛੋਟਾ ਸੀ ਨਾ, ਤਾਂ ਲੋਕ ਤਾਂ ਮੈਨੂੰ ਜਾਣਦੇ ਨਹੀਂ ਸੀ, ਤਾਂ ਮੇਰੇ ਪਿਤਾ ਜੀ ਦੇ ਨਾਮ ਨਾਲ ਮੈਨੂੰ ਜਾਣਦੇ ਸੀ ਵੀ ਅੱਛਾ ਫਲਾਨੇ ਦਾ ਮੁੰਡਾ ਹੈ, ਠੀਕ ਹੈ, ਹੋਰ ਪੁੱਤ ਠੀਕ ਹੈ। ਤਾਂ ਮੇਰੇ ਪਿਤਾ ਦੇ ਕਾਰਨ ਹੀ ਮੇਰੀ ਜੋ ਪੁੱਛ ਗਿੱਛ ਸੀ ਸਮਾਜ ਦੇ ਵਿੱਚ, ਅਤੇ ਮੇਰਾ ਸੁਭਾਅ ਚਿੜਚਿੜਾ ਸੀ, ਮਤਲਬ ਕਿਸੇ ਨੂੰ ਵੀ ਸਿੱਧੇ ਮੂੰਹ ਗੱਲ ਨਹੀਂ ਕਰਨੀ, ਮਜ਼ਾਕੀਆ ਸੁਭਾਅ 'ਚ ਅਗਲੇ ਨਾਲ ਬੁਰਾ ਵਰਤਾਵ ਕਰਨਾ ਜਾਂ ਪੁੱਠਾ ਬੋਲਣਾ, ਲੋਕਾਂ ਨੂੰ ਚਿੜਚਿੜੇ ਸੁਭਾਅ ਨਾਲ ਖਿੱਝ ਕੇ ਬੋਲਣਾ ਵੀ ਹਾਂ ਕੀ ਆ, ਇਸ ਤਰ੍ਹਾਂ। ਤਾਂ ਮੈਂ ਬੜਾ ਗੰਦੇ ਸੁਭਾਅ ਦਾ ਮਾਲਕ ਹੁੰਦਾ ਸੀ। ਹੌਲੀ ਹੌਲੀ ਕੀ ਹੋਇਆ ਨਾ, ਜਿਹੜੇ ਜਿਹੜੇ ਲੋਕਾਂ ਨਾਲ ਮੈਂ ਬੁਰਾ ਵਰਤਾਵ ਕਰਦਾ ਗਿਆ, ਉਹ ਲੋਕ ਮੇਰੇ ਤੋਂ ਟੁੱਟਦੇ ਗਏ। ਕਿਉਂਕਿ ਕੀ ਆ ਵੀ ਇੱਕ ਵਾਰੀ ਦੇਖੂ ਅਗਲਾ, ਦੋ ਵਾਰੀ ਦੇਖੂ, ਤੀਜੀ ਵਾਰ ਤਾਂ ਅਗਲਾ ਕਹਿੰਦਾ ਬੇਕਾਰ ਬੰਦਾ ਹੈ ਨਾ, ਅਗਲਾ ਦੂਰ ਹੋ ਗਿਆ। ਤਾਂ ਮੈਂ ਦੇਖਿਆ ਵੀ ਕੁਝ ਸਾਲਾਂ ਬਾਅਦ ਮੈਂ ਇਕੱਲਾ ਰਹਿ ਗਿਆ, ਮਤਲਬ ਮੈਨੂੰ ਕੋਈ ਬੁਲਾ ਕੇ ਰਾਜੀ ਨਹੀਂ ਸੀ ਹੈਗਾ, ਮੇਰੇ ਕੰਨੀ ਕੋਈ ਝਾਕ ਕੇ ਰਾਜੀ ਨਹੀਂ ਸੀ। ਅਗਲਾ ਕਹਿੰਦਾ ਕਿੱਥੋਂ ਮੱਥੇ ਲੱਗ ਗਿਆ ਸਵੇਰੇ ਸਵੇਰੇ, ਗਾਲਾਂ ਗੂਲਾਂ ਕੱਢ ਦਿੰਦੇ ਹੋਣਗੇ। ਤਾਂ ਫੇਰ ਕਿਤੇ ਜਾ ਕੇ ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੇ ਸੁਭਾਅ ਨੂੰ ਬਦਲਾਂ, ਕਿਉਂਕਿ ਮੈਂ ਚਿੜਚਿੜਾ ਬੋਲਦਾ ਸੀਗਾ, ਲੋਕਾਂ ਨੂੰ ਖਿੱਝ ਕੇ ਬੋਲਦਾ ਸੀ, ਪੁੱਠਾ ਬੋਲਦਾ ਸੀ, ਜਾਂ ਕਹਿ ਲਓ ਮਤਲਬ ਅਕੜਾਲੂ ਸੁਭਾਅ ਦਾ ਮਾਲਕ ਸੀ। ਹੌਲੀ ਹੌਲੀ ਲੋਕ ਵੀ ਉੱਦਾਂ ਹੀ ਬੋਲਣ ਲੱਗ ਗਏ ਮੈਨੂੰ, ਜਿੱਦਾਂ ਮੈਂ ਬੋਲਦਾ ਸੀ ਉੱਦਾਂ ਲੋਕ ਬੋਲਣ ਲੱਗ ਗਏ। ਅਤੇ ਲੋਕਾਂ ਨੇ ਵੀ ਫਿਰ ਮੈਨੂੰ ਹੈ ਨਾ ਲਾਈਟਲੀ ਲੈਣਾ ਸ਼ੁਰੂ ਕਰ ਦਿੱਤਾ ਵੀ ਆਹ ਕੀ ਆ, ਤੁਰਦਾ ਲੱਗ। ਤਾਂ ਕਹਿਣ ਦਾ ਮਤਲਬ ਵੀ ਮੈਂ ਆਪਣੀ ਲਾਈਫ ਦੇ ਵਿੱਚ ਐਕਸਪੀਰੀਅੰਸ ਕੀਤਾ ਵੀ ਜਦੋਂ ਆਪਾਂ ਕਿਸੇ ਨੂੰ ਬਹੁਤ ਜ਼ਿਆਦਾ ਚਿੜ ਕੇ ਬੋਲਦੇ ਹਾਂ, ਖਿੱਝ ਕੇ ਬੋਲਦੇ ਹਾਂ, ਹੈ ਨਾ, ਨੀਚਾ ਦਿਖਾਉਂਦੇ ਹਾਂ, ਜਾਂ ਅਗਲੇ ਨੂੰ ਆਪਾਂ ਮਤਲਬ ਕਿ ਲੜ ਝਗੜ ਕੇ ਬੋਲਦੇ ਹਾਂ, ਆਪਦੀ ਗੱਲ ਰੱਖਣ ਵਾਸਤੇ ਆਪਾਂ ਚੀਕਣ ਦਾ, ਚਿੱਲਾਉਣ ਦਾ ਸਹਾਰਾ ਲੈਂਦੇ ਹਾਂ, ਤਾਂ ਉਦੋਂ ਆਪਣੀ ਇੱਜ਼ਤ ਘੱਟ ਰਹੀ ਹੁੰਦੀ ਆ। ਅਤੇ ਹੌਲੀ ਹੌਲੀ ਆਪਣੀ ਇੱਜ਼ਤ ਇੰਨੀ ਘੱਟ ਜਾਂਦੀ, ਆਪਾਂ ਇਕੱਲੇ ਰਹਿ ਜਾਂਦੇ ਹਾਂ। ਉਦੋਂ ਆਪਾਂ ਨੂੰ ਅਹਿਸਾਸ ਹੁੰਦਾ ਵੀ ਆਪਣੇ ਤੋਂ ਕਿੱਡੀਆਂ ਵੱਡੀਆਂ ਗਲਤੀਆਂ ਹੋਈਆਂ। ਫਿਰ ਮੈਂ ਹੌਲੀ ਹੌਲੀ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਬਦਲਦਾ ਰਿਹਾ। ਫਿਰ ਮੈਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ। ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਨ ਤੋਂ ਬਾਅਦ ਮੈਂ ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਤੋਂ ਬਾਅਦ ਕਿਤੇ ਜਾ ਕੇ ਮੇਰਾ ਮਾਇੰਡ ਆ ਜਿਹੜਾ ਉਹ ਸੈੱਟ ਹੋਇਆ। ਮੈਂ ਆਪਣੇ ਭਾਸ਼ਾ ਨੂੰ ਚੇਂਜ ਕੀਤਾ, ਸ਼ਬਦਾਂ ਨੂੰ ਚੇਂਜ ਕੀਤਾ। ਮੈਂ ਪਹਿਲਾਂ ਮਤਲਬ ਕਿ ਜਿਹੜੇ ਗੰਦੇ ਮੰਦੇ ਸ਼ਬਦ ਬੋਲਦਾ ਸੀ ਉਹ ਬੋਲਣੋਂ ਹਟ ਗਿਆ, ਅਤੇ ਜਿਸ ਤਰ੍ਹਾਂ ਮੈਂ ਪਹਿਲਾਂ ਖਿੱਝ ਖਿੱਝ ਕੇ ਬੋਲਦਾ ਸੀ ਹੈ ਨਾ, ਚਿੜ ਚਿੜ ਕੇ, ਉਹ ਉਹ ਬੰਦ ਕਰਤਾ ਮੈਨੇ। ਅਤੇ ਫਿਰ ਕਿਤੇ ਜਾ ਕੇ ਜਿਹੜੇ ਲੋਕ ਦੂਰ ਹੋਏ ਸੀ, ਉਹ ਫਿਰ ਮੈਂ ਜਦੋਂ ਭਾਸ਼ਾ ਨੂੰ ਬਦਲਿਆ, ਵਿਚਾਰਾਂ ਨੂੰ ਬਦਲਿਆ, ਬੋਲਚਾਲ ਨੂੰ ਬਦਲਿਆ ਮੈਂ, ਤਾਂ ਫਿਰ ਉਹ ਲੋਕ ਵੀ ਆਪਣੇ ਆਪ ਨੂੰ ਬਦਲ ਕੇ ਮੇਰੇ ਨਾਲ ਵਧੀਆ ਵਰਤਾਵ ਕਰਨ ਲੱਗੇ। ਇਹ ਸਮਾਜ ਜੈਸੇ ਕੋ ਤੈਸਾ ਮਿੱਤਰੋ, ਆਪਾਂ ਜਿਵੇਂ ਸਮਾਜ ਨੂੰ ਬੋਲਾਂਗੇ, ਉਹ ਆਪਾਂ ਨੂੰ ਉਵੇਂ ਹੀ ਬੋਲੂਗਾ। ਇਹ ਮੇਰੀ ਲਾਈਫ ਦਾ ਐਕਸਪੀਰੀਅੰਸ ਕੀਤਾ ਹੋਇਆ, ਅਨੁਭਵ ਕੀਤਾ ਹੋਇਆ ਨੁਸਖਾ ਗਾ। ਮਤਲਬ ਇਹ ਸੁਣੀ ਸੁਣਾਈ ਗੱਲ ਨਹੀਂ ਹੈਗੀ, ਮੈਂ ਆਪਣੀ ਲਾਈਫ 'ਚ ਐਕਸਪੀਰੀਅੰਸ ਕੀਤਾ ਹੋਇਆ ਹੈ। ਇਸ ਕਰਕੇ ਕੋਸ਼ਿਸ਼ ਕਰੋ ਵੀ ਪਿਆਰ ਨਾਲ ਗੱਲ ਕਰਨ ਦੀ, ਨਿਮਰਤਾ ਨਾਲ ਗੱਲ ਕਰਨ ਦੀ। ਇਹੀ ਆਪਾਂ ਨੂੰ ਧਰਮ ਗੁਰੂਆਂ ਨੇ ਜਾਂ ਧਾਰਮਿਕ ਗ੍ਰੰਥਾਂ ਦੇ ਵਿੱਚ ਸਿਖਾਇਆ ਜਾਂਦਾ ਹੈ ਕਿ ਨਿਮਰਤਾ ਨਾਲ ਰਹਿਣਾ ਅਤੇ ਭਾਸ਼ਾ ਜਿਹੜੀ ਆਪਣੀ ਉਹ ਸ਼ਾਲੀਨਤਾ ਵਾਲੀ ਹੋਣੀ ਚਾਹੀਦੀ ਆ। ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਨੂੰ ਹਜੇ ਅਨੁਭਵ ਨਹੀਂ ਹੋਇਆ, ਐਕਸਪੀਰੀਅੰਸ ਨਹੀਂ ਹੋਇਆ ਕਿ ਪੁੱਠਾ ਬੋਲਣਾ ਜਾਂ ਖਿਝ ਕੇ ਬੋਲਣਾ ਜਾਂ ਚਿੜ ਕੇ ਬੋਲਣਾ ਜਾਂ ਨੀਚਾ ਦਿਖਾਉਣਾ ਉਹ ਕਿੰਨਾ ਭਾਰੀ ਪੈ ਸਕਦਾ ਅੱਗੇ ਜਾ ਕੇ। ਕਿਉਂਕਿ ਮੈਨੂੰ ਪਤਾ ਹੈ ਵੀ ਸਾਰੇ ਲੋਕ ਬੁਲਾਉਣੋਂ ਹਟ ਗਏ ਸੀ, ਕੋਈ ਦੋਸਤ ਨਹੀਂ ਸੀ ਬੁਲਾਉਂਦਾ, ਕੋਈ ਰਿਸ਼ਤੇਦਾਰ ਨਹੀਂ ਸੀ ਬੁਲਾਉਂਦਾ, ਮਤਲਬ ਬਦਨਾਮ ਹੋ ਗਿਆ ਸੀ ਮੈਂ ਪੂਰਾ ਵੀ ਗੰਦੇ ਸੁਭਾਅ ਦਾ ਮਾਲਕ ਹੈ, ਇਹ ਤੋਂ ਦੂਰ ਰਹੋ ਯਾਰ, ਬੇਕਾਰ ਬੰਦਾ, ਕੀ ਪਤਾ ਕੀ ਬੋਲਿਆ ਮੈਂ ਕੁੱਟਣਾ ਪਊ। ਇਸ ਤਰ੍ਹਾਂ ਸੋਚਦੇ ਸੀਗੇ ਸਿਆਣੇ ਲੋਕ, ਅਤੇ ਜਿਹੜੇ ਥੋੜ੍ਹੇ ਘੱਟ ਸਿਆਣੇ ਹੁੰਦੇ ਆ ਉਹ ਫਿਰ ਫੈਂਟ ਵੀ ਦਿੰਦੇ ਹੁੰਦੇ ਨੇ ਮੇਰੇ ਵਰਗੇ ਨੂੰ। ਅਤੇ ਇਸ ਕਰਕੇ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਇਸ ਚੈਨਲ 'ਤੇ ਮੋਟੀਵੇਸ਼ਨਲ ਸਟੋਰੀਆਂ ਲੈ ਕੇ ਆਉਂਦਾ ਰਹੂੰਗਾ, ਆਪਣੀ ਲਾਈਫ ਦਾ ਐਕਸਪੀਰੀਅੰਸ ਲੈ ਕੇ ਆਉਂਦਾ ਰਹੂੰਗਾ, ਅਤੇ ਕਾਮੇਡੀ ਲਈ ਮੇਰੇ ਹੋਰ ਚੈਨਲ ਹੈਗੇ ਨੇ, ਪਾਗਲ actor Lucky, T N Sharma Punjabi, fun with Lucky, Lucky funny Punjabi, ਇਹ ਮੇਰੇ ਕਾਮੇਡੀ ਚੈਨਲ ਨੇ। ਧੰਨਵਾਦ।